ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਪਿਓਰ ਕਾਟਨ ਦੇ ਸੂਟ, ਪਲੇਨ ਹੈਗੇ, ਕੁਝ ਪ੍ਰਿੰਟ ਵਾਲੇ ਰਹਿਣਗੇ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ। ਬਹੁਤ ਸਾਰੀ ਵੈਰਾਈਟੀ ਆਪਣੇ ਕੋਲੇ ਆ ਗਈ। ਇਹਨਾਂ ਦੇ ਉੱਪਰ ਆਪਾਂ ਮਸ਼ੀਨ ਵਰਕ ਵੀ ਕਰਾ ਸਕਦੇ ਹਾਂ, ਹੈਂਡ ਵਰਕ ਵੀ ਕਰਵਾ ਸਕਦੇ ਹਾਂ। ਇਹਨਾਂ ਪਲੇਨ ਦੇ ਵਿੱਚੋਂ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਆਪਾਂ ਨੂੰ ਤੋਂ ਲੈ ਸਕਦੇ ਹੋ ਜੀ। ਨਾਲ ਆਪਾਂ ਬਹੁਤ ਸੋਹਣੇ ਦੁਪੱਟੇ ਲੈ ਕੇ ਆਏ ਆ ਤੇ ਨਵੀਂ ਜਿਹੀ ਚੀਜ਼ ਹੈ ਜੀ, ਤੇ ਤੁਹਾਨੂੰ ਚੈੱਕ ਕਰਾਉਣੇ ਹੈਗੇ ਸਾਰੇ ਸੂਟ। ਹਾਂਜੀ, ਇਹਨਾਂ ਦੇ ਕਲਰ ਤੁਸੀਂ ਚੈੱਕ ਕਰੀ ਜਾਣਾ। ਇਹ ਹੈਗਾ ਜੀ ਰੂਬੀ ਕਾਟਨ ਦਾ ਸੂਟ, ਲਾਈਨਾਂ ਵਾਲੀ ਰੂਬੀ, ਬਹੁਤ ਵਧੀਆ ਮਿਲ ਹੈ ਜੀ ਰੂਬੀ। ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੈ ਜਿਹੜੇ ਪਾਉਂਦੇ ਆ ਪਿਓਰ ਕਾਟਨ ਦੇ ਸੂਟ। ਬਹੁਤ ਹੀ ਸੋਹਣੇ ਜਿਹੇ ਕਲਰ ਹੈ, ਵੇਖੋ ਚੈੱਕ ਕਰੋ ਜੀ। ਆਹ ਵਾਲਾ ਹੋ ਗਿਆ ਜੀ ਕਲਰ, ਆਹ ਵਾਲਾ। ਹਾਂਜੀ, ਇਹ ਰੂਬੀ ਦੇ ਸੂਟ ਹੈ। ਤੁਸੀਂ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲਈ ਜਾਇਓ ਤੇ ਆਪਣੇ WhatsApp number ਤੇ ਤੁਸੀਂ ਭੇਜ ਦਿਓ, ਆਪਦੇ ਲਈ ਸੂਟ ਤੁਸੀਂ ਤਿਆਰ ਕਰਵਾ ਲਿਓ। ਲਓ ਜੀ, ਆਹ ਹੋ ਗਿਆ ਕਲਰ। ਕਲਰ ਤੁਸੀਂ ਦੇਖੋ ਜੀ, ਚੈੱਕ ਕਰੋ, ਇੱਕ ਤੋਂ ਇੱਕ ਸੋਹਣੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਹੈ ਰੂਬੀ ਦੇ। ਦੇਖੋ ਜੀ, ਆਹ ਪਰਪਲ ਕਲਰ ਹੋ ਗਿਆ। ਲਓ ਜੀ, ਬੜੇ ਸੋਹਣੇ ਕਲਰ ਹੈਗੇ। ਨਾਲ ਆਪਾਂ ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਲੈ ਕੇ ਆਏ ਆ ਤੇ ਇਹਨਾਂ ਨੂੰ ਆਪਾਂ ਮਤਲਬ ਦੁਪੱਟਿਆਂ ਦੇ ਥ੍ਰੈਡ ਲਵਾ ਕੇ ਨਾਲ ਦਾ ਸੂਟਾਂ ਦੇ ਆਪਾਂ ਇਹਨਾਂ ਨੂੰ ਰੈਡੀ ਕਰਨਾ। ਜੇ ਤੁਹਾਨੂੰ ਵੀ ਇਹਨਾਂ ਦੇ ਵਿੱਚੋਂ ਦੇਖੋ ਕੋਈ ਵੀ ਚੀਜ਼ ਪਸੰਦ ਹੋਈ, ਇਹ ਨਵੀਂ ਜਿਹੀ ਚੀਜ਼ ਹੈਗੀ, ਨਵੀਂ ਲੁੱਕ ਦੇ ਦੁਪੱਟੇ ਆਏ ਆ। ਆਪਾਂ ਕੋਈ ਵੀ ਜਿਵੇਂ ਇਹਨਾਂ ਦੇ ਵਿੱਚੋਂ ਕਲਰ ਲਵਾ ਕੇ ਇਹਨਾਂ ਤੇ ਵੀ ਆਪਾਂ ਇਸ ਤਰ੍ਹਾਂ ਕਰਵਾ ਸਕਦੇ। ਜਿਵੇਂ ਆਹ ਚੀਜ਼ ਹੋ ਗਈ ਜੀ, ਲਾਈਟ ਜਿਹਾ ਕਲਰ ਹੈ, ਠੀਕ ਹੈ ਜੀ। ਇਹਨਾਂ ਦੇ ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਆਪਣੇ ਕੋਲੇ। ਦੇਖੋ ਜੀ, ਬਹੁਤ ਲਾਈਟ weight girlish look ਵਾਲੇ ਦੁਪੱਟੇ ਹੈਗੇ। ਲਓ ਜੀ, orange colour, ਬੜੇ ਹੀ ਸੋਹਣੇ ਦੁਪੱਟੇ ਹੈਗੇ। ਇਹ ਹੋ ਗਏ ਜੀ, ਦੇਖੋ ਗ੍ਰੀਨ, ਇਹ ਚੈੱਕ ਵਾਲਾ ਹੋ ਗਿਆ ਜੀ। ਇਹ ਬਹੁਤ ਸੋਹਣੇ ਦੁਪੱਟੇ ਹੈ ਤੇ ਆਪਾਂ ਤੁਹਾਨੂੰ ਇਹਨਾਂ ਨੂੰ ਉੱਪਰ ਲੈ ਕੇ ਵੀ ਦਿਖਾਉਣੇ ਆ। ਦੇਖੋ ਜੀ, ਇਹ ਨਾ ਪਿੱਛੋਂ ਮਿਲ ਕਰਨੀ ਡਾਈ ਐਂਡ ਟਾਈ ਹੋ ਕੇ ਆਉਂਦੇ ਆ, ਇਸ ਤਰ੍ਹਾਂ ਕਲਰ ਹੈ ਇਹਦੇ। ਜਿਹੜੇ ਹੁਣ ਪਲੇਨ ਸੂਟ ਹੈ ਜੀ, ਇਹਨਾਂ ਦੇ ਉੱਪਰ ਆਪਾਂ ਥ੍ਰੈਡ ਲਾ ਕੇ ਇਹਨਾਂ ਨੂੰ ਤਿਆਰ ਕਰਾਂਗੇ। ਦੇਖੋ ਜੀ, ਬਹੁਤ ਹੀ ਲਾਈਟ weight ਹੈਗੇ, ਬਿਲਕੁਲ ਵੀ ਗਰਮੀ ਦੇ ਵਿੱਚ ਆਪਾਂ ਨੂੰ ਐਵੇਂ ਨਹੀਂ ਹੈਗਾ। ਕਈ ਵਾਰ ਆਪਾਂ ਨੂੰ ਪਸੀਨਾ ਆਉਂਦਾ ਤੇ ਆਪਾਂ ਦੁਪੱਟੇ ਨਾਲ ਇਸ ਤਰ੍ਹਾਂ ਕਰਦੇ, ਤੇ ਬਹੁਤ ਹੀ ਜ਼ਿਆਦਾ ਲਾਈਟ weight ਹੈਗੇ, ਬਹੁਤ ਹੀ ਜ਼ਿਆਦਾ ਸੋਹਣੇ ਹੈਗੇ। ਕਲਰ ਚੈੱਕ ਕਰਦੇ ਜਾਓ ਤੁਸੀਂ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸੈਲਫ ਦੇ ਵਿੱਚ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ। ਲਓ, ਇਹ ਵੀ ਚੈੱਕ ਕਰੋ ਜੀ। ਦੇਖੋ ਇਹਨਾਂ ਦੇ ਕਲਰ, ਸਕਰੀਨਸ਼ਾਟ ਲਈ ਜਾਓ ਤੁਸੀਂ। ਇਹ ਸੈਲਫ ਪ੍ਰਿੰਟ ਦੇ ਵਿੱਚ ਬਣੇ ਹੋਏ ਆ। ਇਹ ਲਾਈਨਾਂ ਲਾਈਨਿੰਗ ਜੀ ਚੱਲਦੀ ਹੈ ਵਿੱਚ, ਲਾਈਨਾਂ ਹੈਗੀਆਂ ਰੂਬੀ ਦੇ ਵਿੱਚ। ਤੇ ਇਹ ਹੋ ਗਿਆ ਜੀ ਮਲਬਰੀ ਦਾ। ਤੁਸੀਂ ਮਲਬਰੀ ਦੇ ਕਲਰ ਵੀ ਚੈੱਕ ਕਰ ਸਕਦੇ ਹੋ। ਦੇਖੋ ਜੀ, ਲਓ ਜੀ, ਇੱਕ ਤੋਂ ਇੱਕ ਜ਼ਿਆਦਾ ਸੋਹਣੇ ਹੈ ਕਲਰ। ਆ ਵੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਠੀਕ ਹੈ, ਇਸ ਤਰ੍ਹਾਂ ਚੈੱਕ ਕਰੀ ਜਾਓ ਤੁਸੀਂ, ਸਕਰੀਨਸ਼ਾਟ ਲਈ ਜਾਓ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਹੋਇਆ, ਤੁਸੀਂ ਆਪਣੇ ਲਈ ਸੂਟ ਨੂੰ ਲੈ ਸਕਦੇ ਹੋ। ਜੇ ਤੁਸੀਂ ਆਪਣੇ ਤੋਂ ਕੋਈ ਮਸ਼ੀਨ ਵਰਕ ਕਰਵਾਉਣਾ, ਤਿਆਰ ਕਰਵਾਉਣਾ ਸੂਟ, ਤੁਸੀਂ ਤਿਆਰ ਕਰਾ ਕੇ ਵੀ ਲੈ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ। ਲਓ ਜੀ, ਇੱਕ ਤੋਂ ਇੱਕ ਸੋਹਣੇ ਆ ਕਲਰ ਸਾਰੇ। ਮੋਰ ਪੰਖੀ ਜਿਹਾ ਕਲਰ ਹੈ। ਲਓ ਜੀ, ਇਹ ਹੋ ਗਿਆ ਪਰਪਲ, ਲਾਈਟ ਪਰਪਲ ਹੋ ਗਿਆ ਜੀ। ਇਹ ਹੋ ਗਿਆ ਜੀ ਲਿਨਨ ਕਾਟਨ ਦੇ ਉੱਪਰ, ਇਹ ਲਿਨਨ ਕਾਟਨ ਦਾ ਕਲਰ ਹੈ। ਸਾਰੇ ਕਲਰ ਹੀ ਗਰਮੀ ਦੇ ਪਾਉਣ ਵਾਲੇ ਕਲਰ ਹੈ। ਇਹਨਾਂ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ ਕਲਰ। ਤੇ ਵੇਖੋ ਜੀ, ਮੈਂ ਤੁਹਾਨੂੰ ਦੁਬਾਰਾ ਦੁਪੱਟੇ ਚੈੱਕ ਕਰਾਉਣੀ ਹੈ। ਇਹ ਸਾਰੇ ਸੂਟਾਂ ਦੇ ਵਿੱਚੋਂ ਆਪਾਂ ਕਿਸੇ ਵੀ ਸੂਟ ਨਾਲ ਦੁਪੱਟਾ ਰੈਡੀ ਕਰ ਸਕਦੇ। ਇਹ ਨਵੀਂ ਆਈਟਮ ਹੈ। ਲਓ ਜੀ, ਇਹ ਇਸ ਤਰ੍ਹਾਂ ਮਿਲ ਕੰਨੀਓਂ ਡਾਈ ਐਂਡ ਟਾਈ ਹੋ ਕੇ ਆਉਂਦਾ। ਪੂਰਾ ਖੁੱਲਾ ਡੁੱਲਾ ਦੁਪੱਟਾ ਜੀ, ਕਿਸੇ ਪਾਸੋਂ ਕੋਈ ਕਮੀ ਹੈ ਨਹੀਂ ਦੁਪੱਟੇ ਦੇ ਵਿੱਚ। ਲਓ ਜੀ, ਆਪਾਂ ਉੱਪਰ ਲੈ ਕੇ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਇਸ ਤਰ੍ਹਾਂ ਜੀ। ਵੇਖੋ, ਕਿਸੇ ਵੀ ਸੂਟ ਨਾਲ ਆਪਾਂ ਇਹਨੂੰ ਤਿਆਰ ਕਰਵਾ ਸਕਦੇ ਹਾਂ। ਇਸ ਤਰ੍ਹਾਂ ਵੀ ਚੈੱਕ ਕਰ ਸਕਦੇ ਹਾਂ। ਠੀਕ ਹੈ ਜੀ, ਤੇ ਆਪਾਂ ਹੋਰ ਕੋਈ ਵੀ ਕਲਰ ਲੈ ਲਓ, ਲਾਈਟ ਡਾਰਕ ਆਪਣੀ ਚੁਆਇਸ ਹੋਊਗੀ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਇਹ ਨਵੀਂ ਚੀਜ਼ ਹੈ। ਜਿਵੇਂ ਲਾਈਟ ਸੂਟ ਹੈ, ਇਹਦੇ ਉੱਪਰ ਵੀ ਆਪਾਂ ਇਹਨਾਂ ਦੁਪੱਟਿਆਂ ਦਾ ਵਰਕ ਕਰਵਾ ਕੇ, ਇਹਨਾਂ ਨਾਲ ਦਾ ਥ੍ਰੈਡ ਲਾ ਕੇ ਆਪਾਂ ਤਿਆਰ ਕਰ ਸਕਦੇ ਹਾਂ। ਹੋਰ ਲੈ ਲੈਂਦੇ ਹਾਂ। ਲਓ ਜੀ, ਦੇਖੋ ਜੀ, ਜਿਵੇਂ ਮੌਸ ਜਿਹਾ ਕਲਰ ਹੈ, ਇਹਦੇ ਉੱਪਰ ਆਪਾਂ ਔਰੰਜ ਦਾ ਵਰਕ ਕਰਵਾਈਏ, ਮਸ਼ੀਨ ਵਰਕ ਕਰਵਾਈਏ, ਕਿੰਨਾ ਸੋਹਣਾ ਲੱਗਣਾ ਹੈਗਾ ਹਨਾ। ਬਹੁਤ ਹੀ ਸੋਹਣੀ ਚੀਜ਼ ਬਣਨੀ ਹੈ। ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਕੇ ਵੀ ਆਪਣੇ ਤੋਂ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਕੋਈ ਵੀ ਕਲਰ ਲੈ ਲਈਏ ਜੀ ਆਪਾਂ ਨਾਲ, ਕਲਰ ਸਾਰੇ ਹੀ ਸੋਹਣੇ ਹੈਗੇ ਤੇ ਬਾਕੀ ਆਪਣੀ ਚੁਆਇਸ ਹੁੰਦੀ ਹੈ।
ਬਹੁਤ ਸਾਰੀ ਵੈਰਾਈਟੀ ਆਪਣੇ ਕੋਲੇ ਗਰਮੀ ਦੀ ਆ ਗਈ ਜੀ, ਤੁਸੀਂ ਇਹਨਾਂ ਦੇ ਵਿੱਚੋਂ ਆਪਣੇ ਤੋਂ ਸੂਟ ਲੈ। ਤੁਹਾਡਾ ਵੀਡੀਓ ਦੇਖਣ ਲਈ ਪਲੀਜ਼ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਸੂਟ ਲੈਣ ਦੀਆਂ ਸ਼ੌਕੀਨ ਹੈ ਜੀ, ਸੂਟ ਪਾਉਣ ਦੀਆਂ ਸ਼ੌਕੀਨ ਹੈ, ਆਪਣੀ ਬੁਟੀਕ ਤੋਂ ਤੁਸੀਂ ਬੇਫਿਕਰ ਹੋ ਕੇ ਸੂਟ ਨੂੰ ਤੁਸੀਂ ਆਰਡਰ ਕਰ ਸਕਦੇ ਹੋ ਤੇ ਆਪਣੇ ਤੋਂ ਸੂਟ ਤੁਸੀਂ ਬਾਈ ਕਰ ਸਕਦੇ ਹੋ। ਧੰਨਵਾਦ ਜੀ ਤੁਹਾਡਾ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਸਾਰੀਆਂ ਭੈਣਾਂ ਨੇ। Thank you ਜੀ।